ਕੌਣ ਹੈ ਇਹ? ਰਿੰਕੂ ਨੇ ਪੁੱਛਿਆ। ਅਲੀਸ਼ਾ ਦਾ ਘਰ ਵਾਲਾ ਹੈ, ਮੇਰੀ ਸਹੇਲੀ, ਤੈਨੂੰ ਪਤਾ ਤਾਂ ਹੈ। ਕੀ? ਇੰਨੀ ਸੋਹਣੀ ਵਹੁਟੀ ਹੁੰਦਿਆਂ ਵੀ ਇਸ ਕੁੜੀ ਦੇ ਚੱਕਰ ਵਿੱਚ ਹੈ ਇਹ। ਫਸਾ ਰੱਖਿਆ ਹੋਣਾ ਇਸਨੇ। ਇਹ ਨਹੀਂ ਨਿਕਲਣ ਦਿੰਦੀ ਕੋਈ, ਇਸ ਦੇ ਜਾਲ ਵਿੱਚ ਫਸ ਜਾਵੇ ਤਾਂ। ਤੂੰ ਦੱਸੇਂਗੀ ਅਲੀਸ਼ਾ ਨੂੰ? ਦੱਸਣਾ ਤਾਂ ਪੈਣਾ ਰਿੰਕੂ, ਐਵੇਂ ਕਿਉਂ ਇਸ ਦੇ ਚੱਕਰ ਵਿੱਚ ਆਪਣੀ ਜ਼ਿੰਦਗੀ ਖਰਾਬ ਕਰੇ ਅਲੀਸ਼ਾ? ਨਾਲੇ ਇਹ ਕੀ ਗੱਲ ਕਿ ਕੁੜੀ ਨੇ ਫਸਾਇਆ? ਸਤੀਸ਼ ਨੂੰ ਆਪ ਸਮਝ ਨਹੀਂ, ਕਿੰਜ ਹੱਥ ਫੜ ਕੇ ਬੈਠਾ ਉਸਦਾ। ਤੂੰ ਫੋਟੋ ਖਿੱਚ ਇਸ ਦੀ, ਅਲੀਸ਼ਾ ਨੂੰ ਬੁਲਾ ਕੇ ਦਿਖਾਵਾਂਗੀ ਤੇ ਉਸਦੀ ਮੰਮੀ ਨੂੰ ਵੀ, ਜੋ ਕਹਿੰਦੀ ਹੈ ਮੁੰਡਾ ਬੜਾ ਸਾਊ ਹੈ। ਅੱਗੇ ਅਲੀਸ਼ਾ ਦਾ ਫੈਸਲਾ, ਨੀਤੀ ਨੇ ਕਿਹਾ। ਸਤੀਸ਼, ਤੁਸੀਂ ਇੰਜ ਕਿਵੇਂ ਕਰ ਸਕਦੇ ਹੋ ਮੇਰੇ ਨਾਲ? ਮੈਂ ਤੁਹਾਨੂੰ ਦਿਲੋਂ ਪਿਆਰ ਕੀਤਾ ਸਤੀਸ਼ ਜੀ, ਮੇਰਾ ਕੀ ਹੋਵੇਗਾ? ਮੈਂ ਤਾਂ ਕਿੰਨੇ ਸੁਪਨੇ ਸਜਾਏ ਸੀ। ਸਤੀਸ਼ ਜੀ, ਤੁਸੀਂ ਠੀਕ ਨਹੀਂ ਕੀਤਾ, ਮੇਰਾ ਦਿਲ ਤੋੜ ਦਿੱਤਾ। ਮੈਂ ਕਿੰਨੀ ਮੁਸ਼ਕਲ ਨਾਲ ਕਿਸੇ ਤੇ ਭਰੋਸਾ ਕੀਤਾ ਸੀ। ਨਹੀਂ, ਇੰਜ ਨਹੀਂ ਹੋ ਸਕਦਾ, ਤੁਸੀਂ ਝੂਠ ਬੋਲ ਰਹੇ ਹੋ, ਕਹਿੰਦੀ ਹੋਈ ਰੀਆ ਬੇਹੋਸ਼ ਹੋ ਗਈ। ਸਤੀਸ਼ ਨੇ ਉਹਦੇ ਮੂੰਹ ਤੇ ਪਾਣੀ ਪਾਇਆ। ਸਟਾਫ ਨੇ ਆ ਕੇ ਰੀਆ ਨੂੰ ਸੰਭਾਲਿਆ। ਰੀਆ ਨੇ ਬੜਾ ਵਧੀਆ ਡਰਾਮਾ ਕੀਤਾ ਬੇਹੋਸ਼ ਹੋਣ ਦਾ। ਆਇਆ ਵੱਡਾ ਦਿਲ ਤੋੜਨ ਵਾਲਾ, ਤੇਰੇ ਵਰਗੇ ਕਈ ਦੇਖੇ ਤੇ ਛੱਡੇ। ਵੱਡੀ ਕੀਮਤ ਭਰਨੀ ਪਵੇਗੀ ਤੈਨੂੰ ਮੇਰੇ ਨਾਲ ਧੋਖਾ ਕਰਨ ਦੀ, ਰੀਆ ਨੇ ਸੋਚਿਆ। ਕੀ ਡਰਾਮਾ ਹੋ ਰਿਹਾ ਉੱਥੇ? ਨੀਤੀ ਨੇ ਕਿਹਾ। ਹੋਣ ਦੇ ਜੋ ਹੋ ਰਿਹਾ, ਚੱਲ ਫੋਟੋ ਖਿੱਚ ਲਈ ਐ, ਚੱਲੀਏ, ਲੇਟ ਹੋ ਰਹੇ ਹਾਂ, ਰਿੰਕੂ ਨੇ ਨੀਤੀ ਨੂੰ ਕਿਹਾ। ਸਤੀਸ਼ ਨੇ ਰੀਆ ਨੂੰ ਬਿਠਾਇਆ। ਰੀਆ, ਹਿੰਮਤ ਰੱਖ, ਮੈਨੂੰ ਪਤਾ ਹੈ ਗੱਲ ਬਹੁਤ ਵੱਡੀ ਹੈ ਤੇਰੇ ਲਈ, ਪਰ ਸੱਚੀ ਮੇਰੀ ਗੱਲ ਮੰਨ। ਮੈਂ ਤੇਰੇ ਨਾਲ ਰਹਿਣਾ ਚਾਹੁੰਦਾ ਸੀ, ਜ਼ਿੰਦਗੀ ਤੇਰੇ ਨਾਲ ਬਿਤਾਉਣੀ ਚਾਹੁੰਦਾ ਸੀ, ਪਰ ਮੈਂ ਕੀ ਕਰਦਾ? ਡਾਕਟਰ ਨੇ ਕਿਹਾ ਕਿ ਮੰਮੀ ਨੂੰ ਕੋਈ ਸਦਮਾ ਲੱਗਿਆ ਤਾਂ ਉਹ ਮਰ ਜਾਣਗੇ, ਇਸ ਲਈ ਅਲੀਸ਼ਾ ਨਾਲ ਵਿਆਹ ਕਰਵਾਉਣਾ ਪਿਆ। ਸਤੀਸ਼, ਅੱਜ ਤੋਂ ਬਾਅਦ ਤੁਸੀਂ ਆਜ਼ਾਦ ਹੋ, ਨਵੀਂ ਜ਼ਿੰਦਗੀ ਮੁਬਾਰਕ ਤੁਹਾਨੂੰ। ਅੱਜ ਤੋਂ ਬਾਅਦ ਅਸੀਂ ਕਦੇ ਨਹੀਂ ਮਿਲਾਂਗੇ। ਰੀਆ, ਤੂੰ ਨਾਰਾਜ਼ ਨਹੀਂ ਮੇਰੇ ਨਾਲ? ਮੈਨੂੰ ਮਾਫ਼ ਕਰ ਦਿੱਤਾ ਤੂੰ? ਸਤੀਸ਼ ਨੇ ਪੁੱਛਿਆ। ਨਾਰਾਜ਼ ਆਪਣਿਆਂ ਨਾਲ ਹੋਇਆ ਜਾਂਦਾ ਹੈ, ਤੁਸੀਂ ਤਾਂ ਬੇਗਾਨੇ ਨਿਕਲੇ। ਠੀਕ ਹੈ, ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ। ਜਾਓ, ਅਲੀਸ਼ਾ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੋ। ਮਾਫ਼ ਕੀਤਾ ਤੁਹਾਡੀ ਗਲਤੀ ਨੂੰ। ਰੀਆ ਤੁਹਾਡੀ ਜ਼ਿੰਦਗੀ ਚੋਂ ਹਮੇਸ਼ਾ ਲਈ ਚਲੀ ਜਾਵੇਗੀ। ਭਰੀਆਂ ਅੱਖਾਂ ਨਾਲ ਕਹਿ ਕੇ ਰੀਆ ਚਲੀ ਗਈ। ਸਤੀਸ਼ ਦੀਆਂ ਅੱਖਾਂ ਵੀ ਭਰ ਆਈਆਂ।
ਰੀਆ ਚਲੀ ਗਈ ਤਾਂ ਸਤੀਸ਼ ਨੇ ਅੱਖਾਂ ਬੰਦ ਕੀਤੀਆਂ ਤੇ ਲੰਬਾ ਸਾਹ ਲਿਆ। ਸ਼ਾਇਦ ਮੇਰੀ ਜ਼ਿੰਦਗੀ 'ਚ ਹੁਣ ਸਭ ਕੁਝ ਠੀਕ ਹੋ ਜਾਵੇਗਾ। ਸਤੀਸ਼ ਨੇ ਰਾਜੇਸ਼ ਨੂੰ ਫੋਨ ਕੀਤਾ ਤੇ ਸਭ ਕੁਝ ਦੱਸਿਆ। ਸ਼ੁਕਰ ਹੈ ਰੱਬ ਦਾ ਸਤੀਸ਼, ਤੇਰੇ ਨਾਲ ਨਾਲ ਮੇਰੇ ਸਿਰ ਤੋਂ ਵੀ ਭਾਰ ਹਟ ਗਿਆ। ਹੁਣੇ ਘਰ ਜਾ, ਅਲੀਸ਼ਾ ਲਈ ਕੋਈ ਗਿਫਟ ਲੈ ਕੇ ਜਾਈਂ। ਛੁੱਟੀ ਲੈ ਕੇ ਉਸਨੂੰ ਘੁਮਾ ਕੇ ਲਿਆ ਕੁਝ ਦਿਨ, ਰਾਜੇਸ਼ ਨੇ ਕਿਹਾ ਤੇ ਫੋਨ ਕੱਟਿਆ। ਰਾਜੇਸ਼ ਨੇ ਸਭ ਕੁਝ ਤਾਰਾ ਨੂੰ ਦੱਸਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਰੀਆ ਇੰਨੀ ਆਸਾਨੀ ਨਾਲ ਸਤੀਸ਼ ਨੂੰ ਛੱਡ ਗਈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੰਜ ਦੀ ਕੁੜੀ ਵੀ ਹੋ ਸਕਦੀ ਹੈ, ਤਾਰਾ ਨੇ ਸੋਚਿਆ। ਤੈਨੂੰ ਕੀ ਲੱਗਦਾ ਹੈ ਮੈਂ ਤੈਨੂੰ ਇੰਨੀ ਆਸਾਨੀ ਨਾਲ ਜਾਣ ਦਿਆਂਗੀ? ਬਸ ਹੁਣ ਤਾਂ ਰੀਆ ਦਾ ਡਰਾਮਾ ਦੇਖੀਂ, ਖੁਦ ਭੱਜਿਆ ਆਵੇਂਗਾ ਮੇਰੇ ਕੋਲ, ਰੀਆ ਸੋਚਦੀ ਜਾ ਰਹੀ ਸੀ। ਸਤੀਸ਼ ਨੂੰ ਰੀਆ ਲਈ ਬੁਰਾ ਲੱਗ ਰਿਹਾ ਸੀ, ਪਰ ਹੁਣ ਉਹ ਖੁਦ ਨੂੰ ਆਜ਼ਾਦ ਸੋਚ ਰਿਹਾ ਸੀ। ਦਿਲ ਤੋਂ ਬੜਾ ਵੱਡਾ ਭਾਰ ਹਟ ਗਿਆ। ਸਤੀਸ਼ ਨੇ ਅਲੀਸ਼ਾ ਲਈ ਬੁੱਕੇ ਤੇ ਗਿਫਟ ਲਿਆ, ਕਾਰ ਵਿੱਚ ਹੀ ਰਹਿਣ ਦਿੱਤਾ। ਕੀ ਘੁਮਾਉਣ ਲਿਜਾਵਾਂਗਾ ਤਾਂ ਦਵਾਂਗਾ। ਸਤੀਸ਼ ਘਰ ਗਿਆ। ਅਲੀਸ਼ਾ ਨੇ ਦਰਵਾਜ਼ਾ ਖੋਲ੍ਹਿਆ। ਮੰਮੀ ਤੇ ਪੂਨਮ ਕਿੱਥੇ ਨੇ? ਸਤੀਸ਼ ਨੇ ਪੁੱਛਿਆ। ਉਹ ਬਾਹਰ ਗਏ ਨੇ, ਅਲੀਸ਼ਾ ਨੇ ਕਿਹਾ ਤੇ ਪਾਣੀ ਦਿੱਤਾ। ਖਾਣਾ ਖਾਓਗੇ? ਅਲੀਸ਼ਾ ਨੇ ਪੁੱਛਿਆ। ਤੂੰ ਖਾ ਲਿਆ? ਨਹੀਂ, ਭੁੱਖ ਨਹੀਂ ਹੈ ਮੈਨੂੰ। ਮੈਨੂੰ ਵੀ ਭੁੱਖ ਨਹੀਂ, ਸਤੀਸ਼ ਨੇ ਕਿਹਾ ਤਾਂ ਅਲੀਸ਼ਾ ਗਿਲਾਸ ਲੈ ਕੇ ਚਲੀ ਗਈ। ਸਤੀਸ਼ ਅਲੀਸ਼ਾ ਨਾਲ ਗੱਲਾਂ ਕਰਨ ਤੋਂ ਝਿਜਕ ਰਿਹਾ ਸੀ। ਅਲੀਸ਼ਾ, ਅਸੀਂ ਘਰ ਕੀ ਕਰਾਂਗੇ? ਤੂੰ ਤਿਆਰ ਹੋ ਜਾ, ਅਸੀਂ ਬਾਹਰ ਚੱਲਦੇ ਆਂ। ਨਹੀਂ ਸਤੀਸ਼ ਜੀ, ਮੈਂ ਥੱਕ ਗਈ ਆਂ, ਅਲੀਸ਼ਾ ਨੇ ਕਿਹਾ ਤੇ ਕਮਰੇ ਵਿੱਚ ਚਲੀ ਗਈ। ਸਤੀਸ਼ ਕਾਫੀ ਦੇਰ ਟੇਬਲ ਤੇ ਬੈਠਾ ਰਿਹਾ। ਅਲੀਸ਼ਾ ਦਾ ਵਰਤਾਅ ਬਦਲ ਗਿਆ ਹੈ, ਸ਼ਾਇਦ ਮੇਰੇ ਕਰਕੇ। ਮੈਂ ਵੀ ਤਾਂ ਉਸ ਨਾਲ ਠੀਕ ਨਹੀਂ ਕੀਤਾ। ਸਤੀਸ਼ ਨੇ ਪਹਿਲੇ ਦਿਨ ਤੋਂ ਜੋ ਵਰਤਾਵ ਅਲੀਸ਼ਾ ਨਾਲ ਕੀਤਾ ਸੀ ਉਸ ਨੂੰ ਯਾਦ ਆਇਆ ਤਾਂ ਸਿਰ ਫੜ ਲਿਆ ਉਸਨੇ। ਉਹ ਕਿਉਂ ਮੇਰੇ ਨਾਲ ਜਾਣਾ ਪਸੰਦ ਕਰੇਗੀ, ਸਤੀਸ਼ ਨੇ ਸੋਚਿਆ। ਕੀ ਕਰਾਂ, ਸੋਚ ਕੇ ਉਸਨੇ ਰਾਜੇਸ਼ ਨੂੰ ਫੋਨ ਕੀਤਾ ਤੇ ਦੱਸਿਆ ਕਿ ਅਲੀਸ਼ਾ ਉਸਨੂੰ ਬੁਲਾ ਨਹੀਂ ਰਹੀ ਹੈ। ਤਾਰਾ ਨੇ ਫੋਨ ਫੜਿਆ। ਸਤੀਸ਼, ਤੁਸੀਂ ਇੰਜ ਕਰੋ, ਵਧੀਆ ਜਿਹੀ ਕੌਫੀ ਬਣਾਓ 2 ਕੱਪ ਤੇ ਅਲੀਸ਼ਾ ਨਾਲ ਬੈਠ ਕੇ ਗੱਲਾਂ ਕਰੋ। ਰੀਆ ਬਾਰੇ ਉਸਨੂੰ ਸਭ ਦੱਸ ਦਿਓ, ਜੋ ਅੱਜ ਹੋਇਆ ਉਹ ਵੀ। ਅਲੀਸ਼ਾ ਸਮਝ ਜਾਵੇਗੀ, ਮੈਨੂੰ ਪਤਾ ਹੈ। ਹਾਂ, ਇਹ ਠੀਕ ਹੈ ਸਤੀਸ਼, ਇੰਜ ਹੀ ਕਰ, ਰਾਜੇਸ਼ ਨੇ ਵੀ ਕਿਹਾ। ਅਲੀਸ਼ਾ ਕਮਰੇ ਵਿੱਚ ਸਤੀਸ਼ ਦੇ ਫੋਨ ਵਿੱਚ ਪੜ੍ਹੇ ਮੈਸੇਜ ਬਾਰੇ ਸੋਚ ਕੇ ਰੋ ਰਹੀ ਸੀ।
ਕਿਉਂ ਵਿਆਹ ਕਰਵਾਇਆ ਮੇਰੇ ਨਾਲ? ਆਪਣੇ ਨਾਲ ਮੇਰੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਸ਼ਰਮ ਨਹੀਂ ਆਉਂਦੀ ਸਤੀਸ਼ ਨੂੰ? ਇੱਕ ਪਾਸੇ ਉਸ ਕੁੜੀ ਨੂੰ ਮੈਸੇਜ ਕਰਦੇ ਨੇ ਤੇ ਦੂਜੇ ਪਾਸੇ ਹੁਣ ਮੈਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸ਼ਕਲ ਇੰਨੀ ਭੋਲੀ ਹੈ ਪਰ ਦਿਲ ਇੰਜ ਦਾ ਹੈ। ਮੈਂ ਕਰਾਂ ਵੀ ਕੀ? ਇੰਜ ਦੇ ਹਾਲਾਤ ਹੋਣ ਤਾਂ ਪੇਕਾ ਘਰ ਹੀ ਹੁੰਦਾ ਹੈ, ਪਰ ਮੇਰਾ ਤਾਂ ਉਹ ਬੂਹਾ ਵੀ ਮੰਮੀ ਨੇ ਬੰਦ ਕਰ ਰੱਖਿਆ ਹੈ। ਮੈਂ ਇੱਥੇ ਇੰਜ ਕਿਵੇਂ ਰਹਾਂ? ਮੰਮੀ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾਉਣਾ ਪੈਣਾ ਮੈਨੂੰ। ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਅਲੀਸ਼ਾ ਨੇ ਸੋਚਿਆ। ਸਤੀਸ਼ ਰਸੋਈ ਵਿੱਚ ਗਿਆ ਤੇ ਗੈਸ ਚਲਾਈ, ਕੌਫੀ ਬਣਾਈ। ਐਨੇ ਨੂੰ ਮੰਮੀ ਤੇ ਪੂਨਮ ਵੀ ਆ ਗਈਆਂ। ਤੂੰ ਰਸੋਈ ਵਿੱਚ ਲੱਗਿਆ, ਅਲੀਸ਼ਾ ਕਿੱਥੇ ਹੈ? ਮੰਮੀ ਨੇ ਪੁੱਛਿਆ। ਅਲੀਸ਼ਾ ਆਵਾਜ਼ ਸੁਣ ਕੇ ਆ ਗਈ। ਕੀ ਗੱਲ, ਸਤੀਸ਼ ਆਪ ਕੌਫੀ ਬਣਾ ਰਿਹਾ ਹੈ, ਤੂੰ ਕਿੱਥੇ ਸੀ? ਸੱਸ ਨੇ ਪੁੱਛਿਆ। ਮੰਮੀ, ਮੈਂ ਖੁਦ ਹੀ ਬਣਾ ਰਿਹਾ ਸੀ, ਉਸ ਨੂੰ ਕਿਹਾ ਹੀ ਨਹੀਂ ਮੈਂ, ਸਤੀਸ਼ ਨੇ ਕਿਹਾ। ਚੁੱਪ ਕਰ ਵੇ, ਵੱਡਾ ਜੋਰੂ ਦਾ ਗੁਲਾਮ, ਮਹਾਰਾਣੀ ਨੂੰ ਬੈੱਡ ਤੇ ਬਿਠਾ ਕੇ ਆਪ ਕੌਫੀ ਬਣਾ ਕੇ ਪਰੋਸ ਰਿਹਾ, ਚੜ੍ਹਾ ਲੈ ਸਿਰ ਤੇ ਇਸ ਨੂੰ। ਤੇ ਤੂੰ ਇਹੀ ਸਿਖਾਇਆ ਮਾਂ ਨੇ ਤੈਨੂੰ, ਬੰਦਿਆਂ ਤੋਂ ਸੇਵਾ ਕਰਾਵੋ? ਮੰਮੀ, ਮੈਂ ਨਹੀਂ ਕਿਹਾ ਇਹਨਾਂ ਨੂੰ ਮੇਰੇ ਲਈ ਕੁਝ ਵੀ ਬਣਾਓ, ਉਲਟਾ ਮੈਂ ਪੁੱਛਿਆ ਸੀ ਕੁਝ ਚਾਹੀਦਾ ਤੁਹਾਨੂੰ। ਤੇ ਹਰ ਗੱਲ ਵਿੱਚ ਮੰਮੀ ਦਾ ਨਾਂ ਨਾ ਲਿਆ ਕਰੋ ਪਲੀਜ਼, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਉਹ ਬਣੀ ਰਹਿਣ ਦਿਓ, ਕਹਿ ਕੇ ਅਲੀਸ਼ਾ ਰਸੋਈ 'ਚ ਚਲੀ ਗਈ। ਮੰਮੀ, ਹਰ ਗੱਲ ਦਾ ਇਸ਼ੂ ਬਣਾਉਣ ਦੀ ਆਦਤ ਪੈ ਗਈ ਹੈ ਤੁਹਾਨੂੰ। ਉਸ ਦੀ ਮੰਮੀ ਦਾ ਨਾਮ ਲੈਣਾ ਜ਼ਰੂਰੀ ਤਾਂ ਨਹੀਂ ਹਰ ਗੱਲ ਵਿੱਚ। ਫੇਰ ਕੀ ਹੋਇਆ, ਅੱਗੇ ਮੈਂ ਕਦੀ ਕੌਫੀ ਨਹੀਂ ਬਣਾਈ ਭਲਾ? ਇਸ ਮੈਡਮ ਨੂੰ ਫੋਨ ਤੋਂ ਫੁਰਸਤ ਨਹੀਂ ਤੇ ਤੁਹਾਡੇ ਗੋਡੇ। ਆਪਣਾ ਹਰ ਕੰਮ ਖੁਦ ਕਰਦਾ ਰਿਹਾ ਮੈਂ। ਉਹ ਵਿਆਹ ਕੇ ਆਈ ਹੈ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਮੇਰੀ ਸੇਵਾ ਵਿੱਚ ਹਰ ਵੇਲੇ ਰਹੇ। ਬਿਨਾਂ ਗੱਲੋਂ ਮਾਹੌਲ ਨਾ ਖਰਾਬ ਕਰਿਆ ਕਰੋ, ਸਤੀਸ਼ ਨੇ ਕਿਹਾ ਤੇ ਕੌਫੀ ਲੈ ਕੇ ਚਲਾ ਗਿਆ। ਓ ਹਾਏ, ਦੇਖਿਆ ਕਿੰਜ ਬੋਲਿਆ ਮੈਨੂੰ, 2 ਘੰਟੇ ਇਕੱਲੇ ਕੀ ਛੱਡਿਆ। ਇਸ ਕੁੜੀ ਨੇ ਤਾਂ ਵੱਸ ਵਿੱਚ ਕਰ ਲਿਆ ਮੇਰਾ ਮੁੰਡਾ। ਮੰਮੀ, ਨਿਕਲ ਗਿਆ ਭਾਜੀ ਤੁਹਾਡੇ ਹੱਥੋਂ, ਤੁਹਾਡੇ ਤੋਂ ਚੋਰੀ ਚੀਜ਼ਾਂ ਵੀ ਲਿਆਉਂਦਾ। ਫਰਿੱਜ ਵਿੱਚ 5-500 ਵਾਲੀਆਂ ਚਾਕਲੇਟਾਂ ਸੀ, ਮੈਂ ਦੇਖਿਆ, ਪੂਨਮ ਨੇ ਕਿਹਾ। ਨੀ ਇਹ ਤਾਂ ਲੁੱਟ ਕੇ ਖਾ ਜਾਵੇਗੀ ਮੁੰਡੇ ਨੂੰ। ਆਉਣਾ ਇਸ ਦੀ ਮਾਂ ਨੇ ਕੱਲ੍ਹ ਲੈਣ, ਕਰਦੀ ਆਂ ਮੈਂ ਮਾਂ ਧੀ ਨੂੰ ਸਿੱਧਾ, ਮਾਂ ਨੇ ਕਿਹਾ। ਸਤੀਸ਼ ਕੌਫੀ ਲੈ ਕੇ ਕਮਰੇ ਵਿੱਚ ਗਿਆ ਤੇ ਅਲੀਸ਼ਾ ਅੱਗੇ ਕੀਤੀ। ਮੈਂ ਮੰਗੀ ਸੀ ਤੁਹਾਡੇ ਤੋਂ ਕੌਫੀ? ਕਿਉਂ ਇੰਪ੍ਰੈਸ ਕਰ ਰਹੇ ਹੋ ਮੈਨੂੰ? ਪਲੀਜ਼ ਮੈਨੂੰ ਮੇਰੇ ਹਾਲ ਤੇ ਛੱਡ ਦਿਓ।
ਅਸੀਂ ਇਕੱਠੇ ਨਹੀਂ ਰਹਿ ਸਕਦੇ। ਮੰਮੀ ਆਉਂਦੇ ਨੇ ਤਾਂ ਘਰਦਿਆਂ ਨੂੰ ਬਿਠਾ ਕੇ ਗੱਲ ਕਰੋ ਪਲੀਜ਼। ਅਸੀਂ ਦੋਵੇਂ ਇੱਕ ਦੂਜੇ ਲਈ ਨਹੀਂ ਬਣੇ ਆਂ। ਤੁਹਾਡੀ ਖੁਸ਼ੀ ਜਿਸ ਨਾਲ ਹੈ, ਤੁਸੀਂ ਉਸ ਨਾਲ ਖੁਸ਼ ਰਹੋ, ਅਲੀਸ਼ਾ ਨੇ ਕਿਹਾ ਤੇ ਬਾਹਰ ਚਲੀ ਗਈ। ਅਲੀਸ਼ਾ ਨੇ ਇੰਜ ਕਿਉਂ ਕਿਹਾ? ਕਿ ਉਸਨੂੰ ਕੁਝ ਪਤਾ ਲੱਗ ਗਿਆ ਮੇਰੇ ਤੇ ਰੀਆ ਬਾਰੇ? ਨਹੀਂ, ਮੈਂ ਕਦੇ ਰੀਆ ਦੀ ਗੱਲ ਨਹੀਂ ਕੀਤੀ ਉਹਦੇ ਸਾਹਮਣੇ। ਉਹ ਜਾਣਾ ਚਾਹੁੰਦੀ ਹੈ, ਜਾਣਾ ਬਣਦਾ ਵੀ ਹੈ ਸ਼ਾਇਦ ਉਸਦਾ। ਮੈਂ ਉਸ ਨਾਲ ਠੀਕ ਨਹੀਂ ਕੀਤਾ, ਕੁਝ ਸਮਾਂ ਲੈਣਾ ਚਾਹੀਦਾ ਸੀ ਮੈਨੂੰ। ਮੰਮੀ ਨੂੰ ਸਮਝਾਉਣਾ, ਰੀਆ ਨਾਲ ਗੱਲ ਨਿਬੇੜ ਕੇ ਫਿਰ ਅਲੀਸ਼ਾ ਨਾਲ ਨਵੀਂ ਜ਼ਿੰਦਗੀ 'ਚ ਕਦਮ ਰੱਖਣਾ ਚਾਹੀਦਾ ਸੀ ਮੈਨੂੰ। ਹੁਣ ਸਭ ਕੁਝ ਠੀਕ ਹੋਣਾ ਅਸੰਭਵ ਹੀ ਲੱਗ ਰਿਹਾ ਹੈ। ਅਲੀਸ਼ਾ ਨੂੰ ਸਮਝਾ ਕੇ ਦੇਖਦਾ, ਮੰਨੀ ਤਾਂ ਠੀਕ ਹੈ, ਨਹੀਂ ਤਾਂ ਇਸ ਰਿਸ਼ਤੇ ਵਿੱਚ ਰਹਿਣ ਲਈ ਮਜਬੂਰ ਤਾਂ ਨਹੀਂ ਕਰ ਸਕਦਾ ਮੈਂ ਉਸਨੂੰ। ਰਸੋਈ ਵਿੱਚ ਖੜ੍ਹੀ ਅਲੀਸ਼ਾ ਨੂੰ ਫੇਰ ਸੱਸ ਦੇ ਤਾਨੇ ਸੁਣਨੇ ਪਏ, ਪਰ ਉਹ ਹੁਣ ਕੁਝ ਨਾ ਬੋਲੀ, ਆਪਣਾ ਕੰਮ ਕਰਦੀ ਰਹੀ। ਰੋਟੀ ਬਣਾ ਕੇ ਟੇਬਲ ਤੇ ਰੱਖ ਕੇ ਅਲੀਸ਼ਾ ਕਮਰੇ ਵਿੱਚ ਚਲੀ ਗਈ। ਸਤੀਸ਼ ਉੱਥੇ ਹੀ ਬੈਠਾ ਸੀ। ਅਲੀਸ਼ਾ ਅੰਦਰ ਆਈ ਤਾਂ ਸਤੀਸ਼ ਉੱਠਿਆ। ਅਲੀਸ਼ਾ, ਮੇਰੀ ਗੱਲ ਸੁਣ ਪਲੀਜ਼, ਅਸੀਂ ਬੈਠ ਕੇ ਗੱਲ ਕਰ ਸਕਦੇ ਹਾਂ। ਮੈਂ ਤੈਨੂੰ ਕੁਝ ਦੱਸਣਾ ਚਾਹੁੰਦਾ। ਹੁਣ ਸਭ ਕੁਝ ਠੀਕ ਹੈ ਅਲੀਸ਼ਾ, ਪਲੀਜ਼ ਇੱਕ ਮਿੰਟ ਬੈਠ ਕੇ ਮੇਰੀ ਗੱਲ ਸੁਣ, ਸਤੀਸ਼ ਨੇ ਕਿਹਾ। ਅਲੀਸ਼ਾ ਰੁਕੀ ਤੇ ਸੋਫੇ ਤੇ ਬੈਠੀ ਹੀ ਸੀ ਕਿ ਰੀਆ ਦੇ ਨੰਬਰ ਤੋਂ ਫੋਨ ਆਇਆ। ਇੱਕ ਮਿੰਟ ਅਲੀਸ਼ਾ, ਸਤੀਸ਼ ਨੇ ਕਿਹਾ ਤੇ ਫੋਨ ਕੱਟਿਆ। ਸਤੀਸ਼ ਬੋਲਣ ਹੀ ਲੱਗਾ ਸੀ ਕਿ ਫੇਰ ਫੋਨ ਵੱਜਿਆ। ਪਹਿਲਾਂ ਤੁਸੀਂ ਗੱਲ ਹੀ ਕਰ ਲਓ, ਅਲੀਸ਼ਾ ਨੇ ਕਿਹਾ। ਸਤੀਸ਼ ਨੇ ਫੋਨ ਚੁੱਕਿਆ ਤੇ ਹੈਰਾਨ ਹੋ ਕੇ ਕਿਹਾ, ਕੀ? ਕਿੱਥੇ? ਮੈਂ ਹੁਣੇ ਆਇਆ। ਅਲੀਸ਼ਾ ਪਲੀਜ਼, ਮੈਨੂੰ ਜਾਣਾ ਪੈਣਾ ਹੈ, ਮੈਂ ਆ ਕੇ ਗੱਲ ਕਰਾਂਗਾ। ਮੈਂ ਸਭ ਕੁਝ ਠੀਕ ਕਰ ਦਵਾਂਗਾ, ਸਤੀਸ਼ ਨੇ ਅਲੀਸ਼ਾ ਦਾ ਹੱਥ ਫੜ ਕੇ ਕਿਹਾ ਤਾਂ ਅਲੀਸ਼ਾ ਨੂੰ ਕੁਝ ਹੌਸਲਾ ਹੋਇਆ ਕਿ ਸ਼ਾਇਦ ਸਭ ਕੁਝ ਠੀਕ ਹੋ ਜਾਵੇਗਾ। ਸਤੀਸ਼ ਛੇਤੀ ਨਾਲ ਰੀਆ ਦੇ ਹੋਸਟਲ ਪਹੁੰਚਿਆ। ਰੀਆ, ਕੀ ਹੋਇਆ ਇਸ ਨੂੰ? ਸਤੀਸ਼ ਨੇ ਉਸਦੀ ਰੂਮਮੇਟ ਨੂੰ ਪੁੱਛਿਆ। ਕੁੜੀ ਨੇ ਦਰਵਾਜ਼ਾ ਬੰਦ ਕੀਤਾ। ਇਸ ਨੇ ਮਰਨ ਦੀ ਕੋਸ਼ਿਸ਼ ਕੀਤੀ ਹੈ, ਨੀਂਦ ਦੀਆਂ ਗੋਲੀਆਂ ਖਾ ਲਈਆਂ, ਬੜੀ ਮੁਸ਼ਕਲ ਨਾਲ ਇਸ ਨੂੰ ਉਲਟੀਆਂ ਕਰਵਾ ਕੇ ਠੀਕ ਕੀਤਾ ਹੈ। ਇਸ ਨੂੰ ਕੁਝ ਹੋ ਜਾਂਦਾ ਤਾਂ ਤੁਸੀਂ ਸਿੱਧਾ ਜੇਲ੍ਹ ਜਾਣਾ ਸੀ, ਕੁੜੀ ਨੇ ਕਿਹਾ ਤਾਂ ਸਤੀਸ਼ ਘਬਰਾ ਗਿਆ। ਰੀਆ, ਇਹ ਕੀ ਹੈ? ਤੂੰ ਹੀ ਤਾਂ ਕਿਹਾ ਸੀ ਆਪਣੀ ਜ਼ਿੰਦਗੀ 'ਚ ਖੁਸ਼ ਰਹੋ। ਮੈਂ ਸੋਚਿਆ ਸਭ ਠੀਕ ਹੋ ਗਿਆ ਹੈ। ਸਤੀਸ਼ ਜੀ, ਮੈਂ ਕਦ ਮਨਾ ਕਰ ਰਹੀ ਹਾਂ? ਆਹ ਵੇਖੋ, ਮੈਂ ਲਿਖ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਮਰ ਰਹੀ ਹਾਂ, ਕਿਸੇ ਦਾ ਵੀ ਕੋਈ ਦੋਸ਼ ਨਹੀਂ ਹੈ। ਮੈਂ ਤੁਹਾਡੇ ਬਿਨਾਂ ਜੀ ਕੇ ਕੀ ਕਰਨਾ ਹੈ? ਰੀਆ, ਇੰਜ ਕਹਿ ਕੇ ਮੈਨੂੰ ਦੁਵਿਧਾ ਵਿੱਚ ਨਾ ਪਾ। ਮੈਂ ਦੋ ਬੇੜੀਆਂ ਵਿੱਚ ਸਵਾਰ ਨਹੀਂ ਹੋ ਸਕਦਾ। ਮੈਂ ਕੀ ਕਰਾਂ? ਅਲੀਸ਼ਾ ਮੇਰੀ ਜ਼ਿੰਮੇਵਾਰੀ ਹੈ, ਮੇਰਾ ਵਿਆਹ ਹੋਇਆ ਉਸ ਨਾਲ, ਚੰਗੀ ਕੁੜੀ ਹੈ, ਮੈਂ ਆਪਣੀ ਜ਼ਿੰਦਗੀ ਉਸ ਨਾਲ ਬਿਤਾ ਸਕਦਾ।
ਰੀਆ, ਤੈਨੂੰ ਵੀ ਕੋਈ ਚੰਗਾ ਜ਼ਰੂਰ ਮਿਲੇਗਾ, ਦਿਲ ਨਾ ਛੱਡ। ਮੇਰੀ ਮਜਬੂਰੀ ਨਾ ਹੁੰਦੀ ਤਾਂ ਤੇਰੇ ਤੋਂ ਕਦੇ ਵੱਖ ਨਾ ਹੁੰਦਾ ਰੀਆ, ਪਲੀਜ਼ ਮੈਨੂੰ ਸਮਝ। ਇਹ ਵਧੀਆ ਤੁਹਾਡੇ ਮੁੰਡਿਆਂ ਦਾ, ਹੋਰ ਚੰਗਾ ਮਿਲ ਜਾਵੇਗਾ। ਪਹਿਲਾਂ ਕੁੜੀਆਂ ਦੇ ਦਿਲ 'ਚ ਪਿਆਰ ਪੈਦਾ ਕਰਦੇ ਹੋ, 4 ਦਿਨ ਘੁੰਮਿਆ ਫਿਰਿਆ ਤੇ ਬਾਅਦ ਵਿੱਚ ਕਹਿ ਦਿਓ ਅਸੀਂ ਇਕੱਠੇ ਨਹੀਂ ਰਹਿ ਸਕਦੇ, ਮੇਰੇ ਘਰ ਦੇ ਨਹੀਂ ਮੰਨਦੇ। ਪਹਿਲਾਂ ਘਰਦਿਆਂ ਨੂੰ ਪੁੱਛ ਕੇ ਪਿਆਰ ਕੀਤਾ ਸੀ। ਮੇਰਾ ਤਾਂ ਦਿਲ ਕਰਦਾ ਪੁਲਿਸ ਨੂੰ ਬੁਲਾਵਾਂ ਤੇ ਸਬਕ ਸਿਖਾਵਾਂ ਇਸ ਨੂੰ, ਕੁੜੀ ਨੇ ਕਿਹਾ। ਚੁੱਪ ਕਰ ਤੂੰ, ਸਤੀਸ਼ ਜੀ ਇੰਜ ਦੇ ਨਹੀਂ, ਇਹਨਾਂ ਦੀ ਸੱਚੀ ਮਜਬੂਰੀ ਸੀ। ਸਤੀਸ਼ ਜੀ ਜਾਓ ਤੁਸੀਂ, ਰੀਆ ਨੇ ਕਿਹਾ। ਰੀਆ, ਤੂੰ ਸਮਝਦੀ ਐ ਤਾਂ ਐਡਾ ਵੱਡਾ ਕਦਮ ਕਿਉਂ ਚੱਕਿਆ ਤੂੰ? ਤੈਨੂੰ ਕੁਝ ਹੋ ਜਾਂਦਾ ਤਾਂ ਮੈਂ ਕਦੇ ਖੁਦ ਨੂੰ ਮਾਫ ਨਹੀਂ ਸੀ ਕਰ ਸਕਣਾ। ਪਲੀਜ਼ ਅੱਗੇ ਤੋਂ ਇੰਜ ਨਾ ਕਰੀਂ। ਕਿਸ ਦਾ ਮਰਨ ਨੂੰ ਦਿਲ ਕਰਦਾ ਸਤੀਸ਼ ਜੀ? ਮੈਂ ਤਾਂ ਤੁਹਾਡੇ ਨਾਲ ਜਿਉਣਾ ਸੀ, ਹੁਣ ਜਿਉਣ ਦੀ ਕੋਈ ਵਜ੍ਹਾ ਨਹੀਂ ਮੇਰੇ ਕੋਲ। ਤੂੰ ਇੰਜ ਕਿਉਂ ਕਹਿਨੀ ਐ? ਆਪਣੇ ਕੰਮ ਤੇ ਫੋਕਸ ਕਰ, ਕੁਝ ਬਣ ਕੇ ਦਿਖਾ ਸਭ ਨੂੰ। ਕੋਈ ਚੰਗਾ ਇਨਸਾਨ ਆ ਜਾਵੇਗਾ ਤੇਰੀ ਜ਼ਿੰਦਗੀ 'ਚ, ਮੈਨੂੰ ਪਤਾ ਹੈ, ਪਰ ਉਹ ਤੁਸੀਂ ਤਾਂ ਨਹੀਂ ਹੋਣੇ, ਰੀਆ ਨੇ ਕਿਹਾ। ਕੀ ਰੀਆ ਦੇ ਡਰਾਮਿਆਂ ਵਿੱਚ ਫਸ ਕੇ ਸਤੀਸ਼ ਅਲੀਸ਼ਾ ਨਾਲੋਂ ਆਪਣਾ ਰਿਸ਼ਤਾ ਤੋੜ ਲਵੇਗਾ ਜਾਂ ਫਿਰ ਰੀਆ ਨੂੰ ਛੱਡ ਕੇ ਅਲੀਸ਼ਾ ਨਾਲ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੇਗਾ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।